ਸ਼ਹੀਦੇ ਆਜ਼ਮ ਸਰਦਾਰ udham singh ਦਾ ਜਨਮ ਛੱਬੀ ਦਸੰਬਰ ਅਠਾਰਾਂ ਸੌ ਨੜਿਨਵੇਂ ਨੂੰ ਪਿਤਾ ਸਰਦਾਰ ਟਹਿਲ ਸਿੰਘ ਕੰਬੋਜ ਦੇ ਘਰ ਮਾਤਾ ਨਰੈਣ ਕੌਰ ਦੀ ਕੁੱਖੋਂ ਸ਼ਹਿਰ ਸੁਨਾਮ, ਜ਼ਿਲ੍ਹਾ ਸੰਗਰੂਰ, ਪੰਜਾਬ ਵਿੱਚ ਹੋਇਆ। ਜਦੋਂ udham singh ਸੱਤ ਸਾਲ ਦੇ ਸੀ ਤਾਂ ਉਸ ਸਮੇਂ ਉਹਨਾਂ ਦੇ ਮਾਤਾ-ਪਿਤਾ ਦਾ ਦੇਹਾਂਤ ਹੋ ਗਿਆ, ਜਿਸ ਕਰਕੇ ਗਿਆਨੀ ਚੰਚਲ ਸਿੰਘ ਨੇ udham singh ਤੇ ਉਹਨਾਂ ਦੇ ਭਾਈ ਸਾਧੂ ਸਿੰਘ ਨੂੰ ਅੰਮ੍ਰਿਤਸਰ ਦੇ ਯਤੀਮਖਾਨੇ ਵਿੱਚ ਦਾਖਲ ਕਰਵਾ ਦਿੱਤਾ। ਯਤੀਮਖਾਨੇ ਵਿੱਚ ਰਹਿੰਦਿਆਂ udham singh ਨੇ ਪੜ੍ਹਾਈ ਦੇ ਨਾਲ-ਨਾਲ ਦਸਤਕਾਰੀ ਦਾ ਕੰਮ ਸਿੱਖਿਆ। ਇਸੇ ਦੌਰਾਨ ਸਿੱਖ ਇਤਿਹਾਸ ਪੜ੍ਹਦਿਆਂ ਅਤੇ ਦੇਸ਼ ਨੂੰ ਅੰਗਰੇਜ਼ੀ ਹਕੂਮਤ ਤੋਂ ਆਜ਼ਾਦ ਕਰਵਾਉਣ ਦੀ ਲੜਾਈ ਲੜਦੇ ਲੋਕਾਂ ਨੂੰ ਦੇਖ udham singh ਦੇ ਮਨ ਵਿੱਚ ਆਜ਼ਾਦੀ ਤੇ ਦੇਸ਼ ਭਗਤੀ ਦੀ ਭਾਵਨਾ ਜਾਗ ਪਈ। ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਵਾਲੇ ਦਿਨ ਅੰਮ੍ਰਿਤਸਰ ਦੇ ਜਲਿਆਂਵਾਲੇ ਬਾਗ ਵਿੱਚ ਅੰਗਰੇਜ਼ ਸਰਕਾਰ ਦੀ ਧੱਕੇਸ਼ਾਹੀ ਵਾਲੇ ਕਾਨੂੰਨ ਦਾ ਵਿਰੋਧ ਕਰਦੇ ਅਤੇ ਆਜ਼ਾਦੀ ਦਾ ਹੱਕ ਮੰਗਦੇ ਹੋਏ ਪੰਜਾਬੀਆਂ ਉੱਤੇ ਪੰਜਾਬ ਦੇ ਜ਼ਾਲਮ ਗਵਰਨਰ ਮਾਈਕਲ ਓਡਵਾਇਰ ਦੇ ਹੁਕਮ ਨਾਲ ਜਨਰਲ ਡਾਇਰ ਨੇ ਅੰਨ੍ਹੇਵਾਹ ਗੋਲੀਆਂ ਚਲਾ ਕੇ ਹਜ਼ਾਰਾਂ ਲੋਕਾਂ ਨੂੰ ਮਾਰ ਦਿੱਤਾ। ਉਸ ਜਲਸੇ ਵਿੱਚ udham singh ਲੋਕਾਂ ਨੂੰ ਪਾਣੀ ਪਿਆਉਣ ਦੀ ਸੇਵਾ ਕਰ ਰਿਹਾ ਸੀ ਅਤੇ ਇਹ ਸਾਰਾ ਖੂਨੀ ਕਾਂਡ udham singh ਦੀਆਂ ਅੱਖਾਂ ਸਾਹਮਣੇ ਵਾਪਰਿਆ ਸੀ, ਜਿਸ ਨੂੰ ਦੇਖ ਕੇ udham singh ਦੇ ਮਨ ਵਿੱਚ ਅੰਗਰੇਜ਼ੀ ਹਕੂਮਤ ਖਿਲਾਫ ਬਦਲੇ ਦੀ ਭਾਵਨਾ ਹੋਰ ਵੀ ਵੱਧ ਗਈ। ਉਸ ਨੇ ਸ਼ਹੀਦਾਂ ਦੇ ਡੁੱਲੇ ਖੂਨ ਦੀ ਸਹੁੰ ਖਾ ਕੇ ਪ੍ਰਤਿੱਗਿਆ ਕੀਤੀ ਕਿ ਜਿੰਨਾ ਚਿਰ ਮੈਂ ਅੰਗਰੇਜ਼ ਹਾਕਮਾਂ ਕੋਲੋਂ ਇਸ ਜ਼ੁਲਮ ਦਾ ਬਦਲਾ ਨਹੀਂ ਲੈ ਲੈਂਦਾ ਅਤੇ ਜਦੋਂ ਤੱਕ ਭਾਰਤ ਆਜ਼ਾਦ ਨਹੀਂ ਹੋ ਜਾਂਦਾ, ਮੈਂ ਟਿਕ ਕੇ ਨਹੀਂ ਬੈਠਾਂਗਾ। ਆਪਣੀ ਇਸ ਪ੍ਰਤਿੱਗਿਆ ਦੀ ਪੂਰਤੀ ਲਈ udham singh ਨੇ ਅਨੇਕਾਂ ਦੇਸ਼ਾਂ ਵਿੱਚ ਜਾ ਕੇ ਭਾਰਤ ਦੀ ਆਜ਼ਾਦੀ ਲਈ ਕੰਮ ਕੀਤਾ। ਸੰਨ ਉੱਨੀ ਸੌ ਚੌਵੀ ਵਿੱਚ ਸਰਦਾਰ udham singh ਗਦਰ ਪਾਰਟੀ ਦਾ ਮੈਂਬਰ ਬਣ ਗਿਆ। ਤੀਹ ਅਗਸਤ ਉੱਨੀ ਸੌ ਸਤਾਈ ਨੂੰ ਅੰਮ੍ਰਿਤਸਰ ਵਿੱਚ ਗਦਰੀਆਂ ਲਈ ਲਿਆਂਦੇ ਹਥਿਆਰ ਫੜੇ ਜਾਣ ਤੇ ਪੰਜ ਸਾਲ ਕੈਦ ਕੱਟੀ। ਸੰਨ ਉੱਨੀ ਸੌ ਤੇਤੀ ਵਿੱਚ udham singh Michael O'Dwyer ਦਾ ਪਿੱਛਾ ਕਰਦੇ ਹੋਏ ਲੰਡਨ ਪਹੁੰਚ ਗਿਆ, ਕਿਉਂਕਿ ਜਨਰਲ ਡਾਇਰ ਤਾਂ ਉੱਨੀ ਸੌ ਸਤਾਈ ਵਿੱਚ ਅਧਰੰਗ ਨਾਲ ਪਹਿਲਾਂ ਹੀ ਮਰ ਚੁੱਕਿਆ ਸੀ, ਜਿਸਨੇ ਕਿ ਜਲਿਆਂਵਾਲੇ ਬਾਗ ਵਿੱਚ ਗੋਲੀਆਂ ਚਲਾ ਕੇ ਲੋਕਾਂ ਨੂੰ ਸ਼ਹੀਦ ਕੀਤਾ ਸੀ। ਤੇਰਾਂ ਮਾਰਚ ਉੱਨੀ ਸੌ ਚਾਲੀ ਨੂੰ ਲੰਡਨ ਦੇ ਕੈਕਸਟਨ ਹਾਲ ਅੰਦਰ ਈਸਟ ਇੰਡੀਆ ਐਸੋਸੀਏਸ਼ਨ ਅਤੇ ਰਾਇਲ ਸੈਂਟਰਲ ਏਸ਼ੀਅਨ ਸੁਸਾਇਟੀ ਦੀ ਸਾਂਝੀ ਮੀਟਿੰਗ ਵਿੱਚ ਮਾਈਕਲ ਅਡਵਾਇਰ ਨੇ ਤਿੰਨ ਹੋਰ ਅੰਗਰੇਜ਼ੀ ਅਫਸਰਾਂ ਨਾਲ ਸ਼ਾਮਲ ਹੋਣਾ ਸੀ, ਜਿਸ ਨਾਲ udham singh ਨੂੰ ਮਾਈਕਲ ਅਡਵਾਇਰ ਅਤੇ ਭਾਰਤ ਵਿਰੋਧੀ ਅੰਗਰੇਜ਼ ਅਫਸਰਾਂ ਕੋਲੋਂ ਬਦਲਾ ਲੈਣ ਦਾ ਸੁਨਹਿਰੀ ਮੌਕਾ ਮਿਲਿਆ ਅਤੇ ਸਰਦਾਰ udham singh ਅੰਗਰੇਜ਼ ਅਫਸਰਾਂ ਦੇ ਭੇਸ ਵਿੱਚ ਆਪਣਾ ਪਿਸਤੌਲ ਇੱਕ ਮੋਟੀ ਕਿਤਾਬ ਵਿੱਚ ਲੁਕਾ ਕੇ ਬੜੀ ਹੁਸ਼ਿਆਰੀ ਨਾਲ ਮੀਟਿੰਗ ਹਾਲ ਵਿੱਚ ਪਹੁੰਚ ਗਿਆ। ਮੀਟਿੰਗ ਦੌਰਾਨ ਜਦੋਂ udham singh ਨੇ ਮਾਈਕਲ ਅਡਵਾਇਰ ਅਤੇ ਅੰਗਰੇਜ਼ੀ ਸਰਕਾਰ ਦਾ ਭਾਰਤ ਵਿਰੋਧੀ ਭੜਕਾਊ ਭਾਸ਼ਣ ਸੁਣਿਆ ਤਾਂ ਉਸ ਦਾ ਖੂਨ ਖੌਲ ਉੱਠਿਆ। ਮੀਟਿੰਗ ਖਤਮ ਹੁੰਦੇ ਸਾਰ ਗੁੱਸੇ ਵਿੱਚ ਆਏ udham singh ਨੇ ਦੋ ਗੋਲੀਆਂ ਮਾਈਕਲ ਅਡਵਾਇਰ ਦੀ ਛਾਤੀ ਵਿੱਚ ਮਾਰੀਆਂ, ਜਿਸ ਨਾਲ ਉਹ ਮੌਕੇ ਤੇ ਹੀ ਖਤਮ ਹੋ ਗਿਆ। ਚਾਰ ਗੋਲੀਆਂ udham singh ਨੇ Lord Zetland, Louis Dane, Lord Lamington ਦੇ ਮਾਰੀਆਂ ਤੇ ਉਹ ਤਿੰਨੇ ਵੀ ਬੁਰੀ ਤਰ੍ਹਾਂ ਜ਼ਖਮੀ ਹੋ ਗਏ। ਇਸ ਤਰ੍ਹਾਂ ਭਾਰਤ ਦੇ ਸ਼ੇਰ udham singh ਨੇ ਪੂਰੇ ਮੀਟਿੰਗ ਹਾਲ ਵਿੱਚ ਹਲਚਲ ਮਚਾ ਦਿੱਤੀ। ਬਦਲਾ ਲੈਣ ਦੀ ਪ੍ਰਤੀਗਿਆ ਪੂਰੀ ਕਰਕੇ ਸਰਦਾਰ udham singh ਨੇ ਆਪਣੇ ਆਪ ਨੂੰ ਗ੍ਰਿਫਤਾਰੀ ਲਈ ਪੇਸ਼ ਕਰ ਦਿੱਤਾ। ਬਰਤਾਨੀਆ ਹੁਕਮ ਨੇ ਭਾਰਤ ਮਾਂ ਦੇ ਇਸ ਪੰਜਾਬੀ ਸਪੂਤ ਨੂੰ ਇਕੱਤੀ ਜੁਲਾਈ ਉੱਨੀ ਸੌ ਚਾਲੀ ਦਿਨ ਬੁੱਧਵਾਰ ਨੂੰ ਸਵੇਰੇ ਨੌ ਵਜੇ ਲੰਡਨ ਦੀ ਪੈਂਟਨਵਿਲ ਜੇਲ੍ਹ ਵਿੱਚ ਫਾਂਸੀ ਦੇ ਕੇ ਸ਼ਹੀਦ ਕਰ ਦਿੱਤਾ। ਪੰਜਾਬ ਅਤੇ ਕੇਂਦਰ ਸਰਕਾਰ ਦੇ ਸਾਂਝੇ ਯਤਨਾਂ ਨਾਲ ਸ਼ਹੀਦ udham singh ਦੀਆਂ ਅਸਥੀਆਂ ਪੈਂਟਨਵਿਲ ਜੇਲ੍ਹ ਵਿੱਚੋਂ ਭਾਰਤ ਲਿਆਂਦੀਆਂ ਗਈਆਂ ਅਤੇ ਇਕੱਤੀ ਜੁਲਾਈ ਉੱਨੀ ਸੌ ਚੁਹੱਤਰ ਨੂੰ ਸ਼ਹੀਦ ਦੀ ਜਨਮ ਭੂਮੀ ਸੁਨਾਮ ਵਿਖੇ ਸਰਕਾਰੀ ਰਸਮਾਂ ਨਾਲ ਅੰਤਿਮ ਸੰਸਕਾਰ ਕੀਤਾ ਗਿਆ। ਸੁਨਾਮ ਵਿੱਚ udham singh ਦੀ ਯਾਦ ਵਿੱਚ ਸ਼ਹੀਦੀ ਯਾਦਗਾਰੀ ਵੀ ਬਣਾਈ ਗਈ। ਅਣਖ ਅਤੇ ਗੈਰਤ ਦਾ ਨਿਵੇਕਲਾ ਇਤਿਹਾਸ ਸਿਰਜਣ ਵਾਲੇ ਇਸ ਮਹਾਨ ਸ਼ਹੀਦ ਵੱਲੋਂ ਦੇਸ਼ ਦੀ ਆਜ਼ਾਦੀ ਲਈ ਦਿੱਤੀ ਕੁਰਬਾਨੀ ਤੇ ਸਿਰਫ ਸੁਨਾਮ ਹੀ ਨਹੀਂ, ਸਮੁੱਚੇ ਭਾਰਤ ਨੂੰ ਮਾਣ ਹੈ। ਇਸ ਦੇ ਮਾਣ ਵਜੋਂ ਭਾਰਤ ਸਰਕਾਰ ਵੱਲੋਂ ਇਸ ਸ਼ਹਿਰ ਦਾ ਨਾਂ sunam udham singh wala ਰੱਖਿਆ ਗਿਆ ਹੈ। ਹੁਣ ਇਹ ਸ਼ਹਿਰ ਦਾ ਨਾਂ sunam udham singh wala ਹੈ।